ਰੋਲ ਸਰਪੰਚ ਪਿੰਡ ਹਵਾਸ।
ਸਰ, ਅੱਜ ਆਪਣੇ ਗ੍ਰਹਿ ਵਿਖੇ ਸਿੰਘ ਸਾਹਿਬਾਨ ਆਏ ਆ, ਇਸ ਸੰਬੰਧ ਦੇ ਵਿੱਚ ਜਿਹੜੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਨਹੀਂ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਅਸੀਂ ਰਾਜੀਨਾਮੇ ਲਈ ਅੱਜ ਦਾ ਦਿਨ ਮੁਕਰਰ ਕੀਤਾ ਸੀਗਾ ਵੀ ਅਸੀਂ ਗੁਰਦੁਆਰਾ ਸਾਹਿਬ ਬੈਠ ਕੇ ਦੋਨੇ ਧਿਰਾਂ ਵੀ ਰਾਜੀਨਾਮਾ ਕਰ ਲਾਂਗੇ, ਪਰ ਸਾਨੂੰ ਕੱਲ੍ਹ ਸ਼ਾਮ ਨੂੰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਬਗੀਚਾ ਸਿੰਘ ਦਾ ਫੋਨ ਆਇਆ ਕਿ ਤੁਸੀਂ ਜਥੇਬੰਦੀਆਂ ਗੁਰਦੁਆਰਾ ਸਾਹਿਬ ਨਹੀਂ ਬੁਲਾਉਣੀਆਂ, ਇਹ ਮਸਲਾ ਸਾਡੇ ਕੋਲ ਆ ਵੀ ਅਸੀਂ ਇਹਨਾਂ ਨੂੰ ਨਜਿੱਠਾਂਗੇ। ਅਸੀਂ ਜਿਵੇਂ ਉਹਨਾਂ ਨੇ ਕਿਹਾ, ਅਸੀਂ ਉਹਨਾਂ ਨਾਲ ਸਹਿਮਤ ਹੋਏ ਹਾਂ।
ਕਿਤੇ ਨਾ ਕਿਤੇ ਕਾਫੀ ਸਮਾਂ ਹੋ ਗਿਆ ਵੀ ਉਹਨਾਂ ਨੇ ਸਮਾਂ ਵੀ ਦਿੱਤਾ ਸੀ ਕੋਈ ਤੁਹਾਨੂੰ ਪਹਿਲਾਂ?
ਨਹੀਂ, ਸਮਾਂ ਨਹੀਂ ਦਿੱਤਾ, ਪਰ ਹੁਣ ਅਸੀਂ ਉਹਨਾਂ ਤੋਂ ਤਰੀਕ ਮੰਗਦੇ ਹਾਂ ਵੀ ਜਿਹੜੀ ਸਾਡੇ ਪਿੰਡ ਦੀ ਸੰਗਤ ਆ ਉਹ ਗੁਰਦੁਆਰਾ ਜਾਂਦੀ ਨਹੀਂ ਹੈਗੀ, ਡਰਦੀ ਵੀ ਕੋਈ ਉੱਥੇ ਉਨੀ ਇੱਕੀ ਗੱਲ ਨਾ ਹੋ ਜਾਵੇ ਵੀ ਕੱਲ੍ਹ ਨੂੰ ਸਾਡੇ 'ਤੇ ਝੂਠੇ ਇਲਜ਼ਾਮ ਲਾਉਣਗੇ ਇਹ।
ਜੀ। ਠੀਕ ਹੈ ਜੀ, ਧੰਨਵਾਦ ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਬਾ ਖਰਬਾ ਤਰਨਾ ਦਲ ਚੰਡੀਗੜ੍ਹ ਮੋਹਾਲੀ, ਜਿੰਦਾ ਸ਼ਹੀਦ ਬਾਪੂ ਚੜ੍ਹਤ ਸਿੰਘ, ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਜ਼ਿਲ੍ਹਾ ਦਿਹਾਤੀ ਜਥੇਦਾਰ ਕੁਲਦੀਪ ਸਿੰਘ ਰਾਜਾ। ਅਸੀਂ ਅੱਜ ਇੱਥੇ ਪਿੰਡ 'ਚ ਪਹੁੰਚੇ ਸੀਗੇ ਜੀ। ਪਿੰਡ ਦਾ ਮਸਲਾ ਗੁਰਦੁਆਰੇ ਦਾ, ਜੋ ਕਿ ਬਹੁਤ ਵੱਡਾ ਇਹਨਾਂ ਨੇ ਵਿਵਾਦ ਬਣਾ ਚੁੱਕਿਆ ਛੋਟੀ ਜਿਹੀ ਗੱਲ ਦਾ, ਕਿਉਂਕਿ ਇੱਥੇ ਕਈ ਗੱਲਾਂ ਵਿੱਚ ਪਿੰਡ ਵੱਲੋਂ ਸੁਣਨ ਨੂੰ ਮਿਲੀਆਂ ਸਾਨੂੰ, ਜਿਵੇਂ ਕਹਿੰਦੇ ਵੀ ਭਾਂਡੇ ਵਗੈਰਾ ਨਹੀਂ ਦੇਣੇ ਜਾਂ ਹੋਰ ਚੀਜ਼ਾਂ, ਕਈ ਚੀਜ਼ਾਂ ਦਾ ਮਸਲਾ ਇੱਥੇ ਸਰਪੰਚ ਸਾਹਿਬ ਦੇ ਘਰ ਦੇ ਵਿੱਚ ਆ ਕੇ ਸਾਨੂੰ ਪਤਾ ਲੱਗਿਆ। ਤੋ ਸਾਰੇ ਪਿੰਡ ਵਾਸੀ ਇੱਥੇ ਇਕੱਠੇ ਹੋਏ ਆ, ਸਾਡੇ ਸਤਿਕਾਰਯੋਗ ਭਾਈ ਸਾਹਿਬ ਵੀ ਨੇ ਸਾਡੇ ਨਾਲ ਨੇ, ਅਤੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਸਾਨੂੰ ਜੋ ਵੀ ਫੈਸਲਾ ਆਊਗਾ ਉਹਦਾ ਅਸੀਂ ਮਨਜ਼ੂਰ ਕਰਾਂਗੇ। ਸਾਨੂੰ ਤਰੀਕ ਦਿੱਤੀ ਜਾਵੇ, ਅਸੀਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦਾ ਫਿਰ ਫੈਸਲਾ ਕਰਾਂਗੇ ਜੀ।
ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਬੇਨਤੀ ਹੈ ਸਮੂਹ ਸੰਗਤ ਨੂੰ ਕਿ ਜਦੋਂ ਕਿਸੇ ਗੁਰੂ ਘਰ ਦਾ ਪ੍ਰਬੰਧਕ ਦਾ ਜਾਂ ਕੋਈ ਗੁਰੂ ਘਰ ਦਾ ਮਸਲਾ ਹੁੰਦਾ ਨਾ, ਉਹਦੀ ਵਾਈਟ ਜਾਂ ਉਹਦੇ ਲਈ ਸਾਬਤ ਸੂਰਤ ਹੀ ਲੈ ਕੇ ਆਉਣਾ ਚਾਹੀਦਾ ਆ। ਅਕਾਲ ਤਖਤ ਸਾਹਿਬ ਦਾ ਫਰਮਾਨ ਹੈ, ਗੁਰੂ ਘਰ ਦਾ ਪ੍ਰਬੰਧਕ ਸਾਬਤ ਸੂਰਤ ਅੰਮ੍ਰਿਤਧਾਰੀ ਚਲਾ ਸਕਦੇ ਆ। ਮੈਂ ਇਹਦੇ 'ਚ ਕਿੰਤੂ ਨਹੀਂ ਕਰਦਾ, ਪਰ ਇਸੇ ਗੁਰੂ ਘਰ ਦੇ ਵਿੱਚ ਜੋ ਦੇਖਿਆ ਗਿਆ, ਸਵੇਰੇ ਉਹ ਮਾਈਕ ਦੇ ਮੂਹਰੇ ਸਪੀਚ ਦੇ ਰਹੇ ਆ ਤੇ ਸ਼ਾਮ ਨੂੰ ਉਹ ਸਿਰ ਤੇ ਹਰੀਆਂ ਜਿਹੀਆਂ ਚੁੰਨੀਆਂ ਬੰਨ੍ਹ ਕੇ ਤੇ ਮਜ਼ਾਰਾਂ ਦੇ ਢੋਲਕੀ ਖੜਕਾਉਣ ਡੇ ਆ। ਤੇ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿੰਦਾ ਵਾਂ। ਤੇ ਜਿਹੜੇ ਬੰਦੇ ਸਾਡੇ ਮੂਹਰੇ ਆਏ ਸੀ ਅੰਮ੍ਰਿਤਧਾਰੀ ਹੋ ਕੇ, ਕੋਈ ਦਾੜ੍ਹੀ ਰੰਗਦਾ ਸੀ, ਕੋਈ ਦਾੜ੍ਹੀ ਨੂੰ ਕੁੰਡਲ ਪਾ ਕੇ ਬੈਠਾ ਸੀ, ਹੁਣ ਉਹ ਅਕਾਲ ਤਖਤ ਸਾਹਿਬ ਜਾ ਕੇ ਆਪਣੇ ਆਪ ਨੂੰ ਸਾਬਤ ਸੂਰਤ ਸ਼ੋਅ ਕਰਨਾ ਚਾਹੁੰਦੇ ਆ। ਦੋਹਰੀ ਨੀਤੀ ਨਾ ਵਰਤੀ ਜਾਵੇ।
ਮੈਂ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਇਹਨਾਂ ਦੀ ਪੁਰਾਣੀ ਵੀਡੀਓ ਚਲਾ ਕੇ ਦੇਖੋ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਬਾਰ-ਬਾਰ ਕਿਹਾ ਕਿ ਸਾਡਾ ਪਿੰਡ ਹਵਾਸ ਦਾ ਮਸਲਾ ਅੱਜ ਖਤਮ ਹੋ ਜਾਂਦਾ ਜੀ, ਦੋਨੋਂ ਧਿਰਾਂ ਦਾ ਬਹਿ ਕੇ ਸਮਝੌਤਾ ਹੋਇਆ ਗਿਆ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਸਾਨੂੰ ਸਮਝੌਤੇ ਦੀ ਕਾਪੀ ਦਿੱਤੀ ਜਾਵੇ ਜਿਹਦੇ ਵਿੱਚ ਦੋਨੋਂ ਧਿਰਾਂ ਦੇ ਸਾਈਨ ਹੋਵੇ। ਸੰਗਤ ਨੂੰ ਗੁਰੂ ਘਰ ਦੇ ਵਿੱਚ ਮਰਿਆਦਾ ਅਨੁਸਾਰ ਰਹਿਣ ਦਿਓ, ਗੁਰੂ ਘਰ 'ਚ ਝੂਠ ਨਾ ਬੋਲੋ ਕਿ ਤਾਂ ਜੋ ਕਿ ਤੁਹਾਡੇ ਕੋਲ ਜਵਾਬ ਦੇਣੇ ਔਖੇ ਹੋ ਜਾਣ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।